ਨਾਲ ਹਮਲੇ ਕਰਦੀਆਂ। ਹੁਣ ਜਿਹੜੇ ਜਿਹੜੇ ਸਭ ਤੋਂ ਜ਼ਿਆਦਾ ਹਮਲੇ ਹੋ ਰਹੇ, ਉਹ ਸਿੱਖਿਆ ਸਥਾਨਾਂ ਤੇ ਹੋ ਰਹੇ ਆ।
ਹੂੰ
ਉਹਦੇ ਵਿੱਚ ਤੁਸੀਂ ਯੂਨੀਵਰਸਿਟੀਆਂ ਲਾ ਲਓ, ਕਾਲਜਸ ਲਾ ਲਓ, ਉਹਨਾਂ ਨੂੰ ਫੇਲ ਕਰਨ ਦੇ ਯਤਨ ਪੰਜਾਬ ਦੇ ਹੀ ਲੋਕ ਸੀਗੇ ਉਹਨਾਂ ਜਿਹੜੇ ਆਪਣੇ ਹੱਕਾਂ ਲਈ ਲੜਨਾ ਜਾਣਦੇ। ਇਸ ਕਰਕੇ ਇਹ ਜਿਹੜੀ ਅੱਜ ਦਾ ਅੰਦੋਲਨ ਸਾਡਾ ਯੂਥ ਦਾ ਜਿਹੜਾ ਖਾਸ ਕਰਕੇ ਸਕਸੈਸ ਹੋ ਪਾਉਣ ਦੇ ਵਿੱਚ ਨੇੜੇ ਪਹੁੰਚਿਆ ਹੈ।
ਨਵਰਾਜ ਜੀ, ਜੇਕਰ ਲੀਡਰਾਂ ਦੀ ਗੱਲ ਕੀਤੀ ਜਾਵੇ, ਕਹਿੰਦੇ ਅਸੀਂ ਪੰਜਾਬ ਬਚਾਉਂਦੇ ਹਾਂ, ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਹਾਂ, ਤਾਂ ਇੱਥੇ ਲੋਕਾਂ ਦੀ ਤੇ ਪੰਜਾਬ ਦੇ ਭਵਿੱਖ ਦੀ ਗੱਲ ਹੈ। ਯੂਨੀਵਰਸਿਟੀ ਹੈ ਜਿਹੜੀ, ਤੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਸੀ, ਪਰ ਅੱਜ ਇੱਥੇ ਲੀਡਰ ਦੇਖਣ ਨੂੰ ਨਹੀਂ ਮਿਲਿਆ। ਜਦੋਂ ਲੋਕਾਂ ਤੋਂ ਵੋਟਾਂ ਲੈਣੀਆਂ ਆਉਂਦੀਆਂ, ਤਰਨ ਤਾਰਨ ਦੇ ਵਿੱਚ ਦੇਖੋ ਕਿਵੇਂ ਲੋਕ ਜਿਹੜੇ ਲੀਡਰ ਸੀ ਗਲੀ ਗਲੀ ਦੇ ਵਿੱਚ ਫਿਰਦੇ ਨਜ਼ਰ ਆ ਰਹੇ ਸੀ, ਪਰ ਅੱਜ ਨਜ਼ਰ ਨਹੀਂ ਆਏ। ਕਿਵੇਂ ਲੱਗਦਾ ਤੁਹਾਨੂੰ ਉਹਨਾਂ ਬਾਰੇ?
ਭਾਜੀ ਦੇਖੋ, ਇਹ ਥੋੜਾ ਜਿਹਾ ਤੁਹਾਨੂੰ ਹਿਸਟਰੀ ਦੱਸਾਂ।
ਹੂੰ
ਜਿਹੜਾ ਪੰਜਾਬ ਦੇ ਵਿੱਚ ਸਾਰੇ ਲੀਡਰ ਸਾਰੀ ਯੂਨੀਵਰਸਿਟੀਆਂ ਦੇ ਵਿੱਚ ਨਹੀਂ, ਇਹਦੇ ਵਿੱਚ ਕਈ ਜਿਹੜੇ ਹੈਗੇ ਆ ਦਸ ਬਾਰਾਂ ਪੜ੍ਹੇ ਵੀ ਹੈਗੇ ਆ, ਕਈਆਂ ਨੇ ਯੂਨੀਵਰਸਿਟੀ ਦਾ ਰੁੱਖ ਹੀ ਨਹੀਂ ਕੀਤਾ।
ਹੂੰ।
ਜਿਹੜੇ ਐਮਐਲਏਜ਼ ਨੇ ਯੂਨੀਵਰਸਿਟੀ ਦਾ ਕਦੇ ਰੁੱਖ ਹੀ ਨਹੀਂ ਕੀਤਾ, ਉਹਨਾਂ ਨੂੰ ਪੰਜਾਬ ਦਾ, ਉਹਦੀ ਸਿੱਖਿਆ ਦਾ ਕੁਝ ਵੀ ਲੈਣ ਦੇਣ ਨਹੀਂ ਆ।
ਹੂੰ। ਹੂੰ। ਹੂੰ
ਹੁਣ ਗੱਲ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਦੱਸਦਾ, ਜਿਹੜਾ ਤੁਸੀਂ ਗੱਲ ਸਟਾਰਟਿੰਗ 'ਚ ਕੀਤੀ ਹੈ ਕਿ ਉਹ ਇਸ ਲਈ ਸੁਹਿਰਦ ਹੈਗੇ ਜਾਂ ਨਹੀਂ।
ਹੂੰ
ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਂ ਬਾਰਾਂ ਦੇ ਵਿੱਚ ਯੂਨੀਵਰਸਿਟੀ ਪੜ੍ਹਨ ਆਇਆ ਸੀ। ਉਸ ਸਮੇਂ ਸੋਪੂ ਤੇ ਪੋਸੂ ਪਾਰਟੀਆਂ, ਜਿਹੜੀਆਂ ਪੋਸੂ ਪਾਰਟੀ ਹੁੰਦੀ ਸੀ ਉਹ ਮੇਨ ਹੁੰਦੀਆਂ ਸੀ, ਉਹ ਨਿਰੋਲ ਇੱਕ ਵਿਦਿਆਰਥੀ ਸੰਗਠਨ ਹੁੰਦੇ ਸੀ।
ਹੂੰ। ਹੂੰ
ਹੁਣ ਜਿਹੜਾ ਵੀ ਵਿਦਿਆਰਥੀ ਪਿੰਡ ਤੋਂ ਉੱਠ ਕੇ ਜਾਂ ਸ਼ਹਿਰ ਤੋਂ ਉੱਠ ਕੇ ਜਦੋਂ ਇਹਨਾਂ ਜਥੇਬੰਦੀਆਂ 'ਚ ਕੰਮ ਕਰਦਾ, ਯੂਨੀਵਰਸਿਟੀ ਦਾ ਮਾਹੌਲ ਦੇਖਦਾ ਸੀ ਚੋਣਾਂ, ਉਹ ਦੇ ਹੁੰਦੇ ਸੀਗੇ ਜਿਹੜੇ ਮੰਤਰੀਆਂ ਦੇ ਕੋਲ, ਐਮਐਲਏਆਂ ਦੇ ਕੋਲ ਜਾਂ ਪ੍ਰਸ਼ਾਸਨ ਦੇ ਵੱਡੇ ਅਧਿਕਾਰੀਆਂ ਨੂੰ ਮਿਲਣ ਜਾਣਾ ਹੁੰਦਾ ਸੀ।
ਹੂੰ
ਹੁਣ ਬੱਚੇ ਜਾਂ ਉਸ ਸਮੇਂ ਏਜ ਏਦਾਂ ਦੀ ਹੁੰਦੀ ਆ, ਸਾਡੀ ਵੀ ਉਸ ਸਮੇਂ ਏਦਾਂ ਦੀ ਸੀ ਹਨਾ, ਵੀ ਕਿਸੇ ਅਸੀਂ ਐਮਐਲਏ ਨਾਲ ਫੋਟੋ ਖਿਚਾ ਲਈ, ਐਮਪੀ ਨਾਲ ਖਿਚਾ ਲਈ, ਸਾਨੂੰ ਇਹ ਲੱਗਦਾ ਸੀ ਇਹ ਸਿਸਟਮ ਬਹੁਤ ਵਧੀਆ।
ਬਹੁਤ ਵਧੀਆ।
ਜਦੋਂ ਅਸੀਂ ਦੋ ਹਜ਼ਾਰ ਤੇਰਾਂ ਚੌਦਾਂ ਦੇ ਸਟੇਜ ਦੇ ਵਿੱਚ ਜਾਂ ਦੇ ਵਿੱਚ ਆਏ ਸੀਗੇ, ਉਸ ਸਮੇਂ ਜਿਹੜੇ ਅੱਜ ਜਿਹੜੇ ਸਟੂਡੈਂਟ ਧਰਨੇ ਤੇ ਵੀ ਬੈਠੇ ਸੀ, ਉਹਦੇ ਵਿੱਚੋਂ ਕੁਝ ਕੁ ਪੰਜਾਹ ਪਰਸੈਂਟ ਸਟੂਡੈਂਟ ਏਦਾਂ ਦੇ ਹੁੰਦੇ ਸੀ ਜਿਹੜੇ ਇਹ ਵਿਦਿਆਰਥੀ ਜਥੇਬੰਦੀਆਂ ਛੱਡ ਕੇ ਜਿਹੜੀ ਸੈਂਟਰ ਦੀਆਂ ਜਥੇਬੰਦੀਆਂ ਸੀਗੀਆਂ ਉਹਨਾਂ ਨੂੰ ਇਹਨਾਂ ਨੇ ਪ੍ਰਫੁੱਲਿਤ ਕੀਤਾ।
ਹੂੰ।
ਉਹਦੇ ਵਿੱਚ ਇਹਨਾਂ ਨੇ ਏਬੀਵੀਪੀ ਨੂੰ ਪ੍ਰਫੁੱਲਿਤ ਕੀਤਾ, ਐਨਐਸਯੂਆਈ ਨੂੰ ਪ੍ਰਫੁੱਲਿਤ ਕੀਤਾ, ਐਸਓਆਈ ਨੂੰ ਪ੍ਰਫੁੱਲਿਤ ਕੀਤਾ।
ਹੂੰ।
ਜਦੋਂ ਇਹ ਜਿਹੜੀ ਜਥੇਬੰਦੀਆਂ ਸੀਗੀਆਂ, ਇਹਨਾਂ ਦੇ ਵਿੱਚ ਸਰਕਾਰਾਂ ਨੇ ਹੀ ਆਪਣੇ ਬੰਦੇ ਸੈੱਟ ਕਰਕੇ ਯੂਨੀਵਰਸਿਟੀ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ।
ਹੂੰ।
ਪੰਦਰਾਂ ਚ ਰਹਿੰਦੇ ਰਹਿੰਦੇ ਐਨਐਸਯੂਆਈ, ਏਬੀਵੀਪੀ ਨੇ ਨਾ ਸ਼ਰੇਆਮ ਕੰਪੇਨਾਂ ਕਰਦੇ ਹੁੰਦੇ ਸੀ ਇਹ ਕਿ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕੀਤਾ ਜਾਵੇ।
ਹੂੰ।
ਪਰ ਜਦੋਂ ਉਹਦਾ ਰਿਜ਼ਲਟ ਅੱਜ ਆਇਆ, ਅੱਜ ਸਾਰੇ ਉਸ ਉਹੀ ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਸਾਡੇ ਲੈਕਚਰਾਂ ਦੇ ਦੌਰਾਨ ਅੱਗੇ ਸਪੀਚਸ ਕਰਦੇ ਹੁੰਦੇ ਸੀ ਕਿ ਸਾਨੂੰ ਸੈਂਟਰਲ ਯੂਨੀਵਰਸਿਟੀ ਚਾਹੀਦੀ ਹੈ, ਅੱਜ ਉਹੀ ਵਿਦਿਆਰਥੀ ਮੋਰ ਦੈਨ ਪੰਜਾਹ ਪਰਸੈਂਟ ਜਿਹੜੇ ਉਹ ਵਿਦਿਆਰਥੀ ਆ ਜਿਹੜੇ ਬਾਕੀ ਸਟੂਡੈਂਟ ਨੂੰ ਸਮਝਾ ਰਹੇ ਹੁੰਦੇ ਸੀ।
ਹੂੰ। ਹੂੰ। ਹੂੰ
ਅੱਜ ਉਹ ਧਰਨੇ 'ਚ ਉਹਨਾਂ ਨੂੰ ਸਮਝ ਲੱਗੀ ਆ ਕਿ ਅਸੀਂ ਉਹ ਗਲਤੀਆਂ ਕਰਦੇ ਹੁੰਦੇ ਸੀ, ਉਹ ਗਲਤੀਆਂ ਕਰਕੇ ਸਾਨੂੰ ਇਹ ਅੱਜ ਦਿਨ ਦੇਖਣੇ ਪੈ ਰਿਹਾ ਜਿੱਥੇ ਸੈਂਟਰਲ ਯੂਨੀਵਰਸਿਟੀ ਬਣਨ ਦੇ ਨਾਲ ਖੇਤਰੀ ਤਾਕਤਾਂ ਆ, ਸੱਤਾ ਦਾ ਵਿਕੇਂਦਰੀਕਰਨ ਜਿਹੜਾ ਹੋਣਾ ਚਾਹੀਦਾ ਉਹ ਘਟਦਾ ਜਾ ਰਿਹਾ।
ਹੂੰ
ਅੱਜ ਇਹ ਮਹਿਸੂਸ ਹੋਇਆ ਕਿ ਇਸ ਇਹ ਇਕੱਲੀ ਪੰਜਾਬ ਯੂਨੀਵਰਸਿਟੀ ਨਹੀਂ, ਪਟਿਆਲਾ ਯੂਨੀਵਰਸਿਟੀ ਦੀ ਹਾਲਤ ਇਹ ਤੋਂ ਵੀ ਜ਼ਿਆਦਾ ਖਸਤਾ ਆ, ਅੰਮ੍ਰਿਤਸਰ ਦੀ ਹਾਲਤ ਖਸਤਾ।
ਹੂੰ
ਸੋ ਇਹ ਅੱਜ ਉਹਨਾਂ ਨੇ ਆਪ ਕਬੂਲ ਕੀਤਾ ਉਹਨਾਂ ਅੱਜ ਦੇ ਧਰਨੇ ਦੇ ਵਿੱਚ।
ਨਵਰਾਜ ਜੀ, ਜੇਕਰ ਇਹ ਸੈਂਟਰਲ ਯੂਨੀਵਰਸਿਟੀ ਬਣਦੀ ਹੈ ਤਾਂ ਕੀ ਪੰਜਾਬ ਦੇ ਲੋਕਾਂ ਨੂੰ ਕੀ ਨੁਕਸਾਨ ਹੈ, ਪੰਜਾਬ ਦੇ ਨੌਜਵਾਨਾਂ ਨੂੰ ਕੀ ਨੁਕਸਾਨ ਆ, ਪੰਜਾਬ ਦੇ ਸਟੂਡੈਂਟਾਂ ਨੂੰ ਕੀ ਨੁਕਸਾਨ ਆ, ਕੀ ਤੁਸੀਂ ਦੱਸ ਸਕਦੇ ਹੋ ਇਹਦੇ ਵਿੱਚ ਕੀ?
ਇਹਦੇ ਵਿੱਚ ਦੇਖੋ, ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆ, ਜਿਹਨੂੰ ਦੋ ਹਜ਼ਾਰ ਵੀਹ ਦੇ ਵਿੱਚ ਬਿਨਾਂ ਕੋਈ ਡਿਸਕਸ਼ਨ ਸੈਂਟਰ ਸਰਕਾਰ ਬਿਨਾਂ ਕੋਈ ਡਿਬੇਟ ਕੀਤੇ, ਬਿਨਾਂ ਉਹਦੇ ਪਾਰਲੀਮੈਂਟ ਵਿੱਚ ਡਿਸਕਸ਼ਨ ਕੀਤੇ ਬਿਨਾਂ ਐਜੂਕੇਸ਼ਨ ਪਾਲਿਸੀ ਲਿਆਂਦੀ ਤੇ ਹਾਲ ਹੀ ਉਹਨਾਂ ਨੇ ਇੰਪਲੀਮੈਂਟ ਕਰਨ ਦੇ ਵੀ ਨਿਰਦੇਸ਼ ਦੇ ਦਿੱਤੇ ਆ।
ਹੂੰ ਹੂੰ
ਉਸ ਜਿਹੜੀ ਯੂਨੀਵਰਸਿਟੀ ਜਿਹੜੀ ਐਜੂਕੇਸ਼ਨ ਪਾਲਿਸੀ ਆ, ਜਦੋਂ ਉਹਨਾਂ ਨੂੰ ਯੂਨੀਵਰਸਿਟੀ, ਕਾਲਜ, ਸਕੂਲਾਂ ਦੇ ਵਿੱਚ ਲਾਗੂ ਕਰਨਾ, ਤਾਂ ਜਿਹੜਾ ਕੇਂਦਰੀਕਰਨ ਦੀ ਜਿਹੜੀ ਇਸ ਦੇਸ਼ ਦੇ ਵਿੱਚ ਇੱਕ ਲਹਿਰ ਚੱਲ ਰਹੀ ਹੈ ਕਿ ਹਰ ਚੀਜ਼ ਦਾ ਕੇਂਦਰੀਕਰਨ ਕੀਤਾ ਜਾਵੇ, ਉਹਨਾਂ ਨੇ ਆਪਣੇ ਹਿਸਾਬ ਦੇ ਸਿਲੇਬਸ ਸੈੱਟ ਕਰਨੇ ਆ, ਉਹਦੇ ਵਿੱਚ ਤੁਹਾਡੇ ਇਤਿਹਾਸ ਦੇ ਨਾਲ ਛੇੜਛਾੜ ਹੋਣੀ ਆ, ਤਾਂ ਉਹਦੇ ਵਿੱਚ ਜਿਹੜੀ ਹਿੰਦੀ ਲੈਂਗੁਏਜ ਆ ਜਾਂ ਵੈਦਿਕ ਜੋ ਵੀ ਇਹਨਾਂ ਨੇ ਸ਼ਬਦ ਰੱਖੇ ਹੋਏ ਆ, ਉਹਨਾਂ ਦਾ ਬੱਚਿਆਂ ਤੇ ਇੱਕ ਤਰ੍ਹਾਂ ਥੋਪਣਾ ਆ।
ਹੂੰ ਹੂੰ ਹੂੰ
ਹੁਣ ਇੱਕ ਜਿਹੜੀ education policy, new education policy, ਉਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੀ ਪੰਜ ਤੋਂ ਛੇ ਸਾਲ ਤੱਕ ਆ ਬੱਚੇ ਨੂੰ ਉਹਦੀ ਮਾਤ ਭਾਸ਼ਾ ਸਭ ਤੋਂ ਜ਼ਿਆਦਾ ਸਿਖਾਈ ਜਾਵੇ।
ਹੂੰ ਹੂੰ
ਤਾਂ ਜਿਹੜਾ ਬੰਦਾ ਪੰਜ ਛੇ ਸਾਲ ਉਹ ਜਿਹੜੀ ਮਾਤ ਭਾਸ਼ਾ, ਉਹਨਾਂ ਦਾ ਸਿੱਧਾ ਸਿੱਧਾ ਇਹ ਤਰਕ ਆ ਕਿ ਉਹਨਾਂ ਨੂੰ ਜਿਹੜਾ ਹਿੰਦੀ ਆ ਜਾਂ ਸੰਸਕ੍ਰਿਤ ਆ ਜਿਹੜੀ, ਉਹ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਸਿਖਾਈ ਜਾਵੇ, ਜਿਹਦੇ ਨਾਲ ਬੱਚਾ ਆਪਣੇ ਜੋ ਸੱਭਿਆਚਾਰ ਨਾਲ ਟੁੱਟਦਾ, ਆਪਣੇ ਜਿਹੜੀ ਹੋਰ ਭਾਸ਼ਾਵਾਂ ਦਾ ਗਿਆਨ ਸਿੱਖਣ ਨਾਲ ਟੁੱਟਦਾ। ਉਹਦੇ ਵਿੱਚ ਬਹੁਤ ਸਾਰੇ ਲੂਪਹੋਲਸ ਆ। ਜਿਹੜਾ ਰਹਿ ਗਿਆ ਪੰਜਾਬ ਨੂੰ ਖਤਰਾ, ਪੰਜਾਬ ਨੂੰ ਪੰਜਾਬ ਜਿਹੜਾ ਇੱਕ ਉਹ ਆਪਣੀ ਬੋਲੀ, ਸੱਭਿਆਚਾਰ, ਆਪਣੇ ਇਤਿਹਾਸ ਨੂੰ ਲੈ ਕੇ ਉਹਦੀ ਪਹਿਚਾਣ ਹੁੰਦੀ ਹੈ।
ਹੂੰ ਹੂੰ
ਜਦੋਂ ਇੱਕ ਜਦੋਂ ਕਿਸੇ ਨੂੰ ਤਬਾਹ ਕਰਨਾ ਹੁੰਦਾ, ਕਿਸੇ ਵੀ ਅੱਜ ਦੇ ਜਿਹੜੇ ਸਿਸਟਮ ਨੂੰ ਆ, ਪਹਿਲਾਂ ਉਹਦੇ ਸਿੱਖਿਆ ਅਦਾਰੇ ਦੇ ਵਿੱਚ ਹੀ ਹੇਰ ਫੇਰ ਹੁੰਦੀ ਆ, ਜਾਂ ਉਹਦੇ ਧਾਰਮਿਕ ਗ੍ਰੰਥਾਂ 'ਚ ਕਿਸੇ ਕੌਮ ਦੇ ਕਿਸੇ ਕੌਮ ਦੇ ਉਹਦੇ ਸਮਾਜਿਕ ਲਿਟਰੇਚਰ ਦੇ ਵਿੱਚ, ਐਜੂਕੇਸ਼ਨ ਲਿਟਰੇਚਰ ਦੇ ਜਦੋਂ ਛੇੜਛਾੜ ਹੁੰਦੀ ਆ, ਉਹ ਜਿਹੜਾ ਉਹਦਾ ਪ੍ਰਭਾਵ ਆ ਆਉਣ ਵਾਲੇ ਪੰਜਾਹ ਸਾਲ ਦੇ ਜਦੋਂ ਬੱਚਿਆਂ ਦੇ ਪੈਣਾ, ਉਹਨੂੰ ਕੁਝ ਪਤਾ ਹੀ ਨਹੀਂ ਲੱਗਣਾ, ਤੇ ਆਟੋਮੈਟਿਕਲੀ ਜਿਹੜੇ ਸਾਡੇ ਪੰਜਾਬ ਦੇ ਬੱਚੇ ਆ ਉਹਨਾਂ ਤੇ ਸਿੱਧਾ ਪ੍ਰਭਾਵ, ਉਹਦਾ ਨੁਕਸਾਨ ਹੀ ਨੁਕਸਾਨ ਆ ਉਹਦਾ।
ਹੂੰ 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 ਨੁਕਸਾਨ ਹੈਗਾ। ਪਰ ਜਿਹੜੇ ਅੱਜ ਕੱਲ ਆਪਾਂ ਦੇਖਦੇ ਹਾਂ ਕਿ ਲੋਕ ਆ ਫਾਰਵਰਡ ਹੋ ਗਏ ਆ, ਪੜ੍ਹ ਲਿਖ ਗਏ ਆ, ਜਿਹੜੇ ਨੌਕਰੀਆਂ ਤੇ ਲੱਗ ਗਿਆ, ਸਭ ਤੋਂ ਵੱਧ ਤਾਂ ਉਹੀ ਬੱਚਿਆਂ ਨੂੰ ਆਪਣਿਆਂ ਨੂੰ ਸੀਬੀਐਸਈ ਸਕੂਲ ਦੇ ਵਿੱਚ ਲਾਇਆ ਹੁੰਦਾ, ਇੰਗਲਿਸ਼ ਮੀਡੀਅਮ ਸਕੂਲ ਦੇ ਵਿੱਚ ਲਾਇਆ ਹੁੰਦਾ। ਉੱਥੇ ਫਿਰ ਉਹਨਾਂ ਨੂੰ ਕਿਉਂ ਨਹੀਂ ਲੱਗਦਾ ਕਿ ਸਾਡੇ ਬੱਚੇ ਵੀ ਮਾਤਰ ਭਾਸ਼ਾ ਜਿਹੜੀ ਉਹ ਵੀ ਸਿੱਖਣ ਪੰਜਾਬੀ?
ਭਾਜੀ ਉਹ ਦੇਖੋ, ਜਿਹੜੀ ਇਹ ਕੁਐਸਚਨ ਜਿਹੜਾ ਤੁਹਾਡਾ ਇਹ ਵਾਲਾ, ਉਹਦੇ ਵਿੱਚ ਇਹ ਮੈਂ ਕਹਿਣਾ ਚਾਹੁੰਦਾ ਕਿ ਅੱਜ ਜਿਹੜੇ ਸਾਡੇ ਦੇਸ਼ ਦਾ ਸਰਕਾਰੀ ਸਕੂਲਾਂ ਦਾ ਢਾਂਚਾ ਆ ਜਾਂ ਯੂਨੀਵਰਸਿਟੀਆਂ ਦਾ ਢਾਂਚਾ ਆ ਜਾਂ ਕਾਲਜਸ ਦਾ ਢਾਂਚਾ ਆ, ਉਹ ਸਰਕਾਰਾਂ ਨੇ ਹੀ ਖਰਾਬ ਕੀਤਾ ਹੋਇਆ ਆ।
ਹੂੰ
ਅੱਜ ਸਾਰੇ ਸਰਕਾਰੀ ਲਾ ਲਓ ਜਾਂ ਵੱਡੇ ਬਿਊਰੋਕਰੇਟਸ ਲਾ ਲਓ, ਉਹਨਾਂ ਦੇ ਬੱਚੇ ਕਨਵੈਂਟ ਸਕੂਲਾਂ 'ਚ ਹੀ ਪੜ੍ਹਦੇ ਆ।
ਹੂੰ
ਜਿਹੜੇ ਹੁਣ ਪੰਜਾਬ ਦੇ ਵਿੱਚ ਖਾਸ ਕਰਕੇ ਸਰਕਾਰੀ ਸਕੂਲ ਆ, ਉੱਥੇ ਜਾਂ ਐਸਸੀ ਬੀਸੀ ਭਾਈਚਾਰੇ ਦੇ ਬੱਚੇ ਪੜ੍ਹ ਰਹੇ ਆ ਜਾਂ ਉੱਥੇ ਪ੍ਰਵਾਸੀਆਂ ਦੇ ਬੱਚੇ ਪੜ੍ਹ ਰਹੇ ਆ। ਤਾਂ ਜਦੋਂ ਤੁਹਾਡਾ ਸਿੱਖਿਆ ਦਾ ਢਾਂਚਾ ਹੀ ਨਹੀਂ ਸੈੱਟ, ਉਹਨੂੰ ਤੁਸੀਂ ਸੁਧਾਰਨਾ ਹੀ ਨਹੀਂ ਚਾਹੁੰਦੇ, ਤਾਂ ਉਹਦੇ ਨਾਲ ਨੁਕਸਾਨ ਬੱਚਿਆਂ ਦੇ ਭਵਿੱਖ ਦਾ, ਖਾਸ ਤਬਕੇ ਦਾ ਹੋਣਾ ਆ। ਉਹਨਾਂ ਨੂੰ ਤੁਸੀਂ ਮੁੱਖ ਧਾਰਾ ਤੋਂ ਬਾਹਰ ਕਰ ਦੇਣਾ। ਹੁਣ ਜਿਹੜੀ ਅੰਗਰੇਜ਼ੀ ਦੀ ਵੀ ਗੱਲ ਆ, ਅੱਜ ਯੂਨੀਵਰਸਿਟੀ ਸਾਡੇ ਦੇ ਵਿੱਚ ਅੱਜ ਉੱਥੇ ਡਿਬੇਟਸ ਹੋ ਰਹੀਆਂ ਸੀ ਧਰਨੇ ਤੇ, ਉੱਥੇ ਸਾਡੇ ਜਿਹੜੇ ਸਟੂਡੈਂਟਸ ਆ ਪੰਜਾਬੀ 'ਚ ਵੀ ਉਨਾ ਵਧੀਆ ਬੋਲ ਰਹੇ ਸੀ, ਹਿੰਦੀ 'ਚ ਵੀ ਉਨਾ ਵਧੀਆ ਬੋਲ ਰਹੇ ਸੀ, ਅੰਗਰੇਜ਼ੀ ਵਿੱਚ ਵੀ ਬੋਲ ਰਹੇ ਸੀ। ਪਰ ਜਿਹੜੀ ਸੱਤਾ ਦਾ ਕੇਂਦਰੀਕਰਨ ਆ, ਉੱਥੇ ਇੱਕ ਭਾਸ਼ਾ ਨੂੰ ਜ਼ਿਆਦਾ ਪ੍ਰਫੁੱਲਤ ਕੀਤਾ ਜਾਣਾ, ਪਰ ਜਿਹੜੇ ਇਹਨਾਂ ਦੇ ਬੱਚੇ ਆ ਬੜੇ ਬੜੇ, ਉਹ ਸਾਰੇ ਬਾਹਰ ਪੜ੍ਹ ਕੇ ਆਉਂਦੇ ਆ, ਬਾਹਰਲੇ ਮੁਲਕਾਂ 'ਚੋਂ ਪੜ੍ਹ ਕੇ ਆਉਂਦੇ ਆ, ਉਹੀ ਕਾਨੂੰਨ ਦਾ ਵਿਧਾਨ ਕਰਦੇ ਆ, ਜਿੱਥੇ ਸਾਡੇ ਬੱਚੇ ਉਹਨਾਂ ਦਾ ਕੰਪੀਟੀਟ ਨਹੀਂ ਕਰ ਪਾਉਂਦੇ। ਸੋ ਸੱਤਾ ਦਾ ਜਿਹੜਾ ਸਮਾਨਤਾ ਹੋਣੀ ਚਾਹੀਦੀ ਆ, ਹਰ ਬੰਦਾ, ਉਹ ਸਰਕਾਰਾਂ ਹੀ ਸ਼ੁਰੂਆਤ ਕਰ ਸਕਦੀਆਂ, ਪਰ ਇਹਨਾਂ ਦੇ ਤਾਂ ਖੁਦ ਕਾਲਜਸ ਯੂਨੀਵਰਸਿਟੀਆਂ ਦੇ ਵਿੱਚ ਹਿੱਸੇ ਆ। ਤੁਸੀਂ ਇਹ ਦੇਖ ਲਓ, ਜਿੰਨੇ ਵੀ ਹੁਣ ਐਡਸ ਆਉਂਦੀਆਂ, ਪ੍ਰਾਈਵੇਟ ਐਡਸ ਆਉਂਦੀਆਂ, ਇੱਕ ਦੋ ਮਹੀਨੇ ਪਹਿਲਾਂ ਚਲਾਉਂਦੇ ਆ ਲਵਲੀ ਯੂਨੀਵਰਸਿਟੀ ਨੰਬਰ ਇੱਕ ਹੋ ਗਈ, ਦੋ ਤਿੰਨ ਮਹੀਨਿਆਂ ਬਾਅਦ ਕਹਿੰਦੇ ਯੂਨੀਵਰਸਿਟੀ ਨੰਬਰ ਇੱਕ ਹੋ ਗਈ। ਪਰ ਜੇ ਅਸੀਂ ਉੱਥੇ ਜਿਹੜੇ ਅਧਿਆਪਕਾਂ ਨੂੰ ਪੜ੍ਹਾਇਆ ਜਾਂਦੇ, ਜਿਹੜੇ ਉੱਥੇ ਟੀਚਰਸ ਆ ਜਾਂ ਹੋਰ ਆ, ਉਹਨਾਂ ਦਾ ਕੋਈ ਜ਼ਿਆਦਾ ਵਧੀਆ ਆਈਕਿਊ ਲੈਵਲ ਮੈਂ ਨਹੀਂ ਦੇਖਦਾ ਹੈਗਾ, ਕਿਉਂਕਿ ਆਪਾਂ ਵੀ ਉਹਨਾਂ ਨੂੰ ਮਿਲਦੇ ਗਿਲਦੇ ਆ। ਪਰ ਐਜ਼ ਕੰਪੈਰੀਟਿਵ ਜਿਹੜੀ ਆਪਣੀਆਂ ਯੂਨੀਵਰਸਿਟੀਆਂ, ਪੰਜਾਬ ਯੂਨੀਵਰਸਿਟੀ, ਉਹਨਾਂ ਨੂੰ ਨਾ ਹੀ ਨਹੀਂ ਲੈ ਕੇ ਆਉਂਦੇ, ਕਿਉਂਕਿ ਜਿਹੜੇ ਉਹਨਾਂ ਨੂੰ ਚਲਾ ਰਹੇ ਆ ਖੁਦ ਸੱਤਾ ਦੇ ਹਿੱਸੇਦਾਰ ਆ, ਉਹਨਾਂ ਤੋਂ ਉਹੀ ਪ੍ਰਾਈਵੇਟੇਸ਼ਨ ਹੀ ਪ੍ਰਫੁੱਲਿਤ ਕਰਨਾ ਆ, ਜਿਹਦੇ ਨਾਲ ਨੁਕਸਾਨ ਸਾਡਾ ਵੀ ਆ, ਸਾਡੇ ਸਿੱਖਿਆ ਦਾ ਵੀ ਆ, ਸਾਡੀ ਆਉਣ ਵਾਲੀ ਸਭ ਤੋਂ ਮਹੱਤਵਪੂਰਨ ਸਾਡੀ ਪੀੜ੍ਹੀ ਦਾ, ਸਾਡੀ ਪੀੜ੍ਹੀ ਦਾ ਨੁਕਸਾਨ ਹੋ।
ਕੇਂਦਰ ਸਰਕਾਰ ਦੀ ਅੱਖ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੇ ਹੀ ਕਿਉਂ ਹੈ? ਬਹੁਤ ਸਾਰੇ ਪਿੰਡ ਜਿਹੜੇ ਆ ਉਜਾੜ ਕੇ ਜਿਹੜਾ ਇਹਨੂੰ ਫਿਰ ਬਣਾਇਆ ਗਿਆ, ਤੇ ਪੰਜਾਬ ਦੇ ਇਹਦੇ ਤੇ ਬਹੁਤ ਵੱਡਾ ਜਿਹੜਾ ਯੋਗਦਾਨ ਹੈ, ਤੇ ਪੰਜਾਬ ਦੇ ਪਿੰਡ ਹੀ ਸੀ ਉਹ, ਤੇ ਪੰਜਾਬ ਦਾ ਹੀ ਹੱਕ ਹੈ ਚੰਡੀਗੜ੍ਹ ਦੇ।
ਪੰਜਾਬ ਦਾ ਹੱਕ ਚੰਡੀਗੜ੍ਹ ਤੇ ਹੈਗਾ। ਪੰਜਾਬ ਦੀ ਜਿਹੜੀ ਕੇਂਦਰ ਦੀ ਅੱਖ ਪੰਜਾਬ ਤੇ ਕਿਉਂ ਆ? ਕਿਉਂਕਿ ਪੰਜਾਬ ਹੀ ਇੱਕ ਏਦਾਂ ਦਾ ਸਟੇਟ ਆ ਜਿਹੜਾ ਕੇਂਦਰ ਦੇ ਨਾਲ ਇਸ ਸਮੇਂ ਲੜ ਰਿਹਾ। ਜਿਹੜੇ ਬਾਕੀ ਸਟੇਟਸ ਦੇ ਬੱਚੇ ਆ ਜਾਂ ਸਾਡੇ ਫਰੈਂਡ ਸਰਕਲ ਆ ਜਾਂ ਉਹ ਵੀ ਇਹ ਗੱਲਾਂ ਕਰਦੇ, ਤੇ ਉਹਨਾਂ ਦੇ ਸਟੇਟ ਇੰਨੀ ਬਹਾਦਰੀ ਨਾਲ ਕੇਂਦਰ ਦਾ ਮੁਕਾਬਲਾ ਨਹੀਂ ਕਰ ਸਕਦੇ। ਪਰ ਜਿਹੜੀ ਹੁਣ ਅੱਜ ਜਿਹੜੀ ਜਿਹੜੇ ਲੋਕ ਬਚਾਉਣ ਆਏ ਆ, ਉੱਥੇ ਹਰ ਜਾਤ ਧਰਮ ਦਾ ਬੰਦਾ ਉਸ ਯੂਨੀਵਰਸਿਟੀ ਨੂੰ, ਸੱਭਿਆਚਾਰ ਨੂੰ ਬਚਾਉਣ ਆਇਆ। ਤਾਂ ਕੇਂਦਰ ਜਿਹੜੀਆਂ ਸਰਕਾਰਾਂ ਆ, ਸਟੇਟ ਸਰਕਾਰਾਂ ਨਾਲ ਹਲੇ ਉਹਨਾਂ ਨੂੰ ਇੰਨਾ ਨਹੀਂ ਜਿੰਨਾ ਕੇਂਦਰ ਥੋਪ ਰਿਹਾ ਆ, ਕਿਉਂਕਿ ਕੇਂਦਰ ਦੀਆਂ ਨੀਤੀਆਂ ਤਾਂ ਸਟੇਟ ਨੇ ਹੀ ਲਾਗੂ ਕਰਨੀਆਂ ਹੁੰਦੀਆਂ। ਕੇਂਦਰ ਸਰਕਾਰ ਇਹ ਚਾਹੁੰਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਪੰਜਾਬ ਨੂੰ ਕਾਬੂ ਕਰ ਲਿਆ ਜਾਵੇ, ਉਹਦੀ ਪਹਿਲਾਂ ਇੰਸਟੀਟਿਊਟਾਂ ਨੂੰ ਮਾਰਿਆ ਜਾਵੇ। ਹੁਣ ਸਾਡੇ ਪੰਜਾਬ ਯੂਨੀਵਰਸਿਟੀ ਆ ਜਾਂ ਸਾਡੇ ਹਾਈ ਕੋਰਟਸ ਆ ਜਾਂ ਹੋਰ ਸਾਡੇ ਵਿੱਦਿਅਕ ਅਦਾਰੇ ਆ, ਉੱਥੇ ਤੁਸੀਂ ਦੇਖ ਲਓ ਸਾਰੇ ਹੀ ਇੱਕ ਖਾਸ ਪਾਰਟੀ ਦੇ ਨੁਮਾਇੰਦੇ ਲਾ ਲਓ, ਪ੍ਰੋਫੈਸਰਸ ਲਾ ਲਓ, ਜਿਹੜੇ ਵੀ ਸੱਤਾ ਨੂੰ ਕੰਟਰੋਲ ਕਰਦੇ ਜਾਂ ਉਸ ਇੰਸਟੀਟਿਊਟ ਨੂੰ ਕੰਟਰੋਲ ਕਰਦੇ, ਉਹਨਾਂ ਦੀ ਨਿਯੁਕਤੀਆਂ ਹੁੰਦੀਆਂ।
ਉਹਦੇ ਨਾਲ ਕੀ ਹੁੰਦਾ ਆ ਕਿ ਉਹ ਆਪਣੇ ਮਨ ਚਾਹੀਆਂ ਪਾਲਿਸੀਆਂ ਉਹਦੇ ਵਿੱਚ ਲਾਗੂ ਕਰ ਦਿੰਦੇ ਆ। ਪਰ ਪਰ ਇਹ ਵੀ ਗੱਲ ਇੱਕ ਖੜੀ ਹੁੰਦੀ ਆ, ਜੇ ਇਸ ਕਿਸਾਨ ਕਿਸਾਨ ਅੰਦੋਲਨ ਤੋਂ ਬਾਅਦ ਬੀਜੇਪੀ ਦੀ ਜਾਂ ਉਸ ਸੱਤਾ ਦੇ ਜਿਹੜਾ ਬੈਠੇ ਕਾਬਜ ਲੋਕ ਆ, ਉਹਨਾਂ ਦੀ ਇਸ ਪੰਜਾਬ ਦੀ ਧਰਤੀ ਤੇ ਕੋਈ ਵੀ ਸਪੋਰਟ ਨਹੀਂ ਹੋਣੀ ਚਾਹੀਦੀ ਸੀ।
ਹੂੰ
ਪਰ ਉਹਦੇ ਵਿਦਇਨ ਟੂ ਥ੍ਰੀ ਮੰਥ ਹੀ ਸਾਡੇ ਵੱਡੇ ਰਜਵਾੜੇ ਕਾਕਾ ਸ਼ਾਹੀਆਂ ਨੇ ਬੀਜੇਪੀ ਜੁਆਇਨ ਕੀਤੀ, ਉਹਨੂੰ ਆਪ ਮਜ਼ਬੂਤ ਕੀਤਾ ਆ।
ਹੂੰ
ਆਪਣੇ ਛੋਟੇ ਛੋਟੇ ਲਾਲਚਾਂ ਦੇ ਲਈ ਇਹ ਉਹਦੀ ਸੱਤਾ ਨੂੰ ਮਜ਼ਬੂਤ ਕੀਤਾ ਆ, ਜਿਹਦੇ ਨਾਲ ਕੀ ਆ ਪੰਜਾਬ ਦੀਆਂ ਤਾਕਤਾਂ ਕਮਜ਼ੋਰ ਹੁੰਦੀਆਂ। ਪਰ ਉਹਨਾਂ ਨੂੰ ਐ ਲੱਗਦਾ ਹੁੰਦਾ ਕਿ ਖਰੇ ਇਹ ਚੀਜ਼ਾਂ ਦੇ ਨਾਲ ਉਹ ਜਿਹੜੇ ਪੰਜਾਬ ਦੇ ਜਾਂ ਇਸ ਗੁਰੂ ਸਾਹਿਬਾਨਾਂ ਦਾ ਫਲਸਫਾ ਪੰਜਾਬ 'ਚ ਕਾਇਮ ਆ, ਜਿਹਦੇ ਕਰਕੇ ਉਹਨਾਂ ਨੂੰ ਡਰ ਲੱਗਦਾ ਕਿ ਉਹਨੂੰ ਕਮਜ਼ੋਰ ਕਰ ਪਾਉਣਗੇ। ਉਹਦੀ ਇਹ ਕੋਸ਼ਿਸ਼ ਸਕਸੈਸ ਆਉਣ ਵਾਲੇ ਸਮੇਂ 'ਚ ਤਾਂ ਹੋਣੀਆਂ ਨਹੀਂ ਹੈਗੀਆਂ, ਕਿਉਂਕਿ ਲੋਕ ਜਾਗ ਰਹੇ ਆ, ਸੋਸ਼ਲ ਮੀਡੀਆ ਤੇ ਅਵੇਅਰਨੈਸ ਆ, ਹੋਰ ਚੀਜ਼ਾਂ ਦੇ ਨਾਲ ਕਾਫੀ ਫਰਕ ਪੈ ਰਿਹਾ, ਲੋਕ ਜਾਗ ਰਹੇ ਆ।
ਹੂੰ ਹੂੰ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਪੰਜਾਬ ਦੇ ਹੱਕਾਂ ਦੀ ਗੱਲ ਕਰਦੀਆਂ ਨੇ, ਪੰਜਾਬ ਨੂੰ ਕਹਿੰਦੀਆਂ ਨੇ ਅਸੀਂ ਪੰਜਾਬ ਦੇ ਰਾਖੇ ਆ, ਔਰ ਕੇਂਦਰ ਸਰਕਾਰ ਦੇ ਜਿਵੇਂ ਤੁਸੀਂ ਦੱਸਿਆ ਕਿ ਲੋਕ ਆ ਜਿਹੜੇ ਨਾਲ ਜੁੜ ਰਹੇ ਆ, ਉਹਨਾਂ ਦੀਆਂ ਜਿਹੜੀਆਂ ਉਹਨਾਂ ਵੱਲੋਂ ਲਾਲਚ ਦਿੱਤੇ ਜਾਂਦੇ ਆ ਇਹਨਾਂ ਪਾਰਟੀਆਂ ਵੱਲੋਂ, ਕਿਤੇ ਨਾ ਕਿਤੇ ਉਹੀ ਉਹ ਉਧਰ ਲੈ ਕੇ ਜਾ ਰਹੀਆਂ ਜਿਹੜੀਆਂ ਮੁਫਤਖੋਰੀ ਦੀਆਂ ਇਹ ਚੀਜ਼ਾਂ ਇਹਨਾਂ ਵੱਲੋਂ ਕਹੀਆਂ ਜਾਂਦੀਆਂ ਚੋਣਾਂ ਵੇਲੇ?
ਲੋਕ। ਚੋਣਾਂ ਵੇਲੇ ਵੱਡੇ ਵੱਡੇ ਲਾਰੇ ਹੁੰਦੇ ਆ, ਉਹਨਾਂ ਨੂੰ ਸਾਡੇ ਲੋਕ ਜਿਹੜੇ ਪੰਜਾਬ ਦੇ ਖਾਸ ਕਰ ਪਿੰਡਾਂ ਦੇ ਲੋਕ ਆ, ਉਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਆ।
ਹੂੰ
ਪਰ ਜਿਹੜੀ ਕੇਂਦਰ ਦੀ ਸਰਕਾਰ ਆ, ਮੈਂ ਵਾਰ-ਵਾਰ ਫੋਕਸ ਕਿਉਂ ਕਰ ਰਿਹਾ, ਕਿਉਂਕਿ ਉਹਨਾਂ ਦਾ ਏਜੰਡਾ ਬਹੁਤ ਵੱਡਾ ਆ, ਉਹ ਪੰਜਾਬ ਨੂੰ ਲੈ ਵਟੂਗਾ। ਹਲੇ ਉਹ ਹਿਡਨ ਤਰੀਕੇ ਦੇ ਨਾਲ ਹਮਲੇ ਹੋ ਰਹੇ ਆ, ਜਿੱਦਣ ਸਿੱਧੇ ਤਰੀਕੇ ਨਾਲ ਹਮਲੇ ਹੁੰਦੇ ਆ, ਉਹਦੇ ਨਾਲ ਇੱਥੇ ਦੀ ਸਰਕਾਰਾਂ, ਭਗਵੰਤ ਮਾਨ ਦੀ ਜੇ ਸਰਕਾਰ ਵੀ ਆ, ਉਹ ਖਤਮ ਕਰਨੀ ਹੋਵੇ ਇਹਨਾਂ ਲਈ ਕੋਈ ਵੱਡੀ ਗੱਲ ਨਹੀਂ ਹੈਗੀ ਆ, ਕਿਉਂਕਿ ਮਹਾਰਾਸ਼ਟਰ ਦੇਖ ਲਓ, ਬਿਹਾਰ ਦੇਖ ਲਓ, ਉਧਰ ਸ਼ਿਬੂ ਸੋਰੇਨ ਦੇਖ ਲਓ, ਕੇਂਦਰ ਸਰਕਾਰ ਆਪਣੀਆਂ ਏਜੰਸੀਆਂ ਨੂੰ ਕਿਸੇ ਵੀ ਤਰੀਕੇ ਨਾਲ ਇਸਤੇਮਾਲ ਕਰਕੇ ਕਿਸੇ ਨੂੰ ਵੀ ਸਰਕਾਰ ਨੂੰ ਸਿੱਟ ਸਕਦੀ ਆ।
ਹੂੰ ਹੂੰ ਹੂੰ
ਪਰ ਉੱਥੇ ਦੇ ਜਿਹੜੇ ਲੋਕ ਆ ਉਹਨਾਂ ਦੇ ਸਟੇਟਾਂ ਦੇ, ਉਹ ਇੰਨਾ ਉੱਭਰ ਕੇ ਨਹੀਂ ਲੜਦੇ। ਪਰ ਸਾਡੇ ਜਿਹੜੇ ਇਮੋਸ਼ਨਸ ਆ ਪੰਜਾਬ ਲਈ, ਮਿੱਟੀ ਲਈ, ਲੋਕਾਂ ਦੇ, ਉਹ ਜਦੋਂ ਇਦਾਂ ਦਾ ਕੋਈ ਹਮਲਾ ਹੋਣ ਲੱਗਦਾ, ਉਹ ਫਿਰ ਜਾਤ, ਧਰਮ, ਫਿਰਕਾ ਪ੍ਰਸਤੀ, ਰਾਜਨੀਤਿਕ ਧੜੇਬਾਜ਼ੀ ਦੇ ਉਹ ਇੱਕ ਹੋ ਕੇ ਲੜਦੇ ਆ।
ਹੂੰ
ਉਹ ਕਿਸਾਨੀ ਅੰਦੋਲਨ ਵੀ ਰਿਹਾ ਆ, ਜਾਂ ਪੰਜਾਬ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਐਜੀਟੇਸ਼ਨ ਹੋਇਆ ਸੀਗਾ, ਉੱਥੇ ਵੀ ਇਹਨਾਂ ਨੇ ਇੰਟਰਫੇਰੈਂਸ ਹੋਣ ਨਹੀਂ ਦਿੱਤੀ ਸੀ, ਤੇ ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵੀ ਹੋਇਆ।
ਹੂੰ ਪਰ ਅੱਜ ਪੰਜਾਬ ਦੇ ਲੀਡਰਾਂ ਨੇ ਕਿਸੇ ਨੇ ਆ ਕੇ ਬਾਂਹ ਨਹੀਂ ਫੜੀ ਹੈਗੀ ਪੰਜਾਬ ਯੂਨੀਵਰਸਿਟੀ।
ਦੇਖੋ, ਮੈਂ ਪਹਿਲੀ ਗੱਲ ਇਹੀ ਮੈਂ ਤੁਹਾਨੂੰ ਕਹੀ, ਜਿਹੜੇ ਜਿਹੜੇ ਲੀਡਰ ਇੱਥੋਂ ਬਣ ਕੇ ਗਏ ਆ, ਜਿਹੜੇ ਪੰਜਾਬ ਪੱਖੀ ਆ, ਅੱਜ ਵੀ ਜੀ ਜਾਗਦੇ ਜ਼ਮੀਰ ਵਾਲੇ ਉਹ ਆਏ ਆ।
ਹੂੰ ਹੂੰ
ਹੁਣ ਜਿਹੜੇ ਬੰਦੇ ਨੇ ਜਿਹੜੇ ਕਹਿੰਦੇ ਹੁੰਦੇ ਸੀ ਕਿ ਲੀਡਰ ਨੇ ਕਿਹਾ ਸੀ ਤੇ ਜਿੱਦਾਂ ਦੇ ਲੋਕ ਹੁੰਦੇ ਉਦਾਂ ਦੇ ਹੀ ਉਹਨਾਂ ਨੂੰ ਰਾਜਨੇਤਾ ਮਿਲ ਜਾਂਦਾ।
ਹੂੰ
ਹੁਣ ਜਿਹੜੇ ਸਾਡੇ ਲੋਕ ਆ ਪੰਜਾਬ ਦੇ, ਉਹਨਾਂ ਨੂੰ ਇਹ ਗੱਲ ਸੋਚਣੀ ਪੈਣੀ ਆ, ਜੇ ਜਿਹੜੇ ਆਪ ਨਹੀਂ ਪੜ੍ਹਦੇ ਉਹਨਾਂ ਦੇ ਲੀਡਰ ਵੀ ਉਦਾਂ ਦੇ ਹੀ ਹੋਣਗੇ। ਹੁਣ ਜਿਹੜੇ ਬੰਦਾ ਦਸ ਪੜ੍ਹਿਆ ਆ, ਉਹਨੇ ਯੂਨੀਵਰਸਿਟੀ ਦਾ ਰੁੱਖ ਹੀ ਨਹੀਂ ਕੀਤਾ, ਜਿਹਨੂੰ ਪਤਾ ਹੀ ਨਹੀਂ ਯੂਨੀਵਰਸਿਟੀ ਦੇ ਇਮੋਸ਼ਨਸ ਕੀ ਆ, ਯੂਨੀਵਰਸਿਟੀ 'ਚ ਅਸੀਂ ਕੀ ਲੈਣ ਆਏ ਆ, ਯੂਨੀਵਰਸਿਟੀ ਉਹਨਾਂ ਨੂੰ ਕੀ ਦਿੱਤਾ ਆ, ਜੇ ਇਸ ਬੰਦੇ ਨੂੰ ਉਸ ਜਿਹੜਾ ਸਿੱਖਿਆ ਦੇ ਕੇਂਦਰ ਦਾ ਉਸ ਮੰਦਰ ਦਾ, ਉਹਦੇ ਬਾਰੇ ਇੰਟਰਸਟ ਹੀ ਨਹੀਂ, ਨਾ ਉੱਥੋਂ ਪੜ੍ਹਿਆ ਲਿਖਿਆ ਕੁਛ ਨਹੀਂ ਹੈਗਾ, ਉਹ ਕਿੱਦਾਂ ਉੱਥੇ ਆ ਜਾਊਗਾ?
ਹੂੰ ਹੂੰ ਹੂੰ
ਉਹਨੇ ਤਾਂ ਉੱਥੇ ਜਾਣਾ ਜਿੱਥੇ ਕਿਸੇ ਦੇ ਪਿੰਡ 'ਚ ਭੋਗ ਹੋਵੇ, ਕਿਸੇ ਦੇ ਵਿਆਹ ਤੇ ਹੋਵੇ, ਕਿਤੇ ਮਰਗ ਹੋਵੇ, ਕਿਉਂਕਿ ਉਹਨੇ ਵੋਟਾਂ ਦਾ ਉਹਨੇ ਇਸ਼ੂ ਆ।
ਹੂੰ
ਪਰ ਜਿਹੜਾ ਇਹ ਨਸਲਾਂ ਦਾ ਇਸ਼ੂ ਆ, ਇੱਥੇ ਪੀੜ੍ਹੀਆਂ ਦਾ ਇਸ਼ੂ ਆ, ਉੱਥੇ ਨਹੀਂ ਇਹਨਾਂ ਨੇ ਆਉਣਾ।
ਹੂੰ ਹੂੰ
ਉੱਥੇ ਉਹੀ ਬੰਦਾ ਹੋਵੇ ਜਿਹੜਾ ਧਰਤੀ ਤੋਂ ਪੜ੍ਹ ਕੇ ਗਿਆ, ਜਿਹਨੂੰ ਪਤਾ ਹੈ ਕਿ ਇਸ ਦੇ ਸਾਨੂੰ ਇਸ ਯੂਨੀਵਰਸਿਟੀ ਨੇ ਸਾਨੂੰ ਨਾਮ ਦਿੱਤਾ ਆ, ਰੋਜ਼ੀ ਦਿੱਤੀ ਆ, ਰੋਟੀ ਦਿੱਤੀ ਆ, ਉਹ ਇਨਸਾਫ ਪਸੰਦ ਬੰਦਾ, ਜੇ ਜਾਗਦੀ ਜ਼ਮੀਰ ਵਾਲਾ ਮੈਂ ਕਹਿ ਰਿਹਾ, ਉਹ ਤਾਂ ਅੱਜ ਮੈਨੂੰ ਹਰ ਉੱਥੇ ਦੇਖਣ ਨੂੰ ਮਿਲਿਆ।
ਹੂੰ ਪੰਜਾਬ ਦੀ ਜਿਹੜੀ ਸਰਕਾਰ ਹੈ, ਕਹਿ ਰਹੀ ਸੀ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਆ, ਪਰ ਪੰਜਾਬ ਦੇ ਵਿੱਚ ਵੀ ਬੈਰੀਕੇਟਿੰਗ ਕੀਤੀ ਗਈ ਹੈ ਕਈ ਥਾਵਾਂ ਤੇ।
ਪੰਜਾਬ ਦੇ ਵਿੱਚ ਬੈਰੀਕੇਟਿੰਗ ਕੀਤੀ ਗਈ ਆ, ਪਰ ਕੁਝ ਕੁ ਜਗ੍ਹਾ ਇਦਾਂ ਦੀਆਂ ਸੀਗੀਆਂ ਜਿੱਥੇ ਚੰਡੀਗੜ੍ਹ ਦੀ ਜਿਹੜੀ ਪੁਲਿਸ ਆ ਉਹ ਉੱਧਰ ਜਾ ਕੇ ਬੈਰੀਕੇਟਿੰਗ ਵੀ ਕਰ ਰਹੀ ਸੀਗੀ।
ਹੂੰ
ਠੀਕ ਹੈ, ਉਹਦੇ ਲਈ ਇਹਨਾਂ ਨੇ ਸਰਕਾਰ ਨੂੰ ਦੇਖਣਾ ਚਾਹੀਦਾ ਉਹਦੇ ਲਈ ਕੀ ਹੱਲ ਕੀਤਾ ਇਹਨਾਂ ਨੇ। ਈਵਨ ਕਿ ਐਸਐਸਪੀ ਨਾਨਕ ਸਿੰਘ ਨੇ ਵੀ ਸਟੇਟਮੈਂਟ ਦਿੱਤੀ ਹੈ ਕਿ ਉੱਧਰਲੀ ਪੁਲਿਸ ਜਿਹੜੀ ਉੱਧਰ ਆ ਕੇ ਧੱਕਾ ਕਰ ਰਹੀ ਆ। ਜਦੋਂ ਵੀ ਜਦੋਂ ਵੀ ਇੱਦਾਂ ਦੇ ਧਰਨੇ ਐਜੀਟੇਸ਼ਨ ਹੁੰਦੇ, ਕਿਉਂਕਿ ਜਿਹੜਾ ਲੀਡਰ ਆ, ਸਟੂਡੈਂਟ ਲੀਡਰ ਆ, ਉਹ ਹਮੇਸ਼ਾ ਪ੍ਰੋਟੈਸਟ ਜਾਂ ਇੰਸਟੀਚਿਊਟ ਚੋਂ ਨਿਕਲਦਾ ਆ।
ਹੂੰ ਹੂੰ ਹੂੰ
ਹੁਣ ਜਿਹੜੇ ਪਿੰਡਾਂ ਦੇ ਵਿੱਚ ਜਾਂ ਆਪਣੇ ਪੰਜਾਬ ਦੇ ਵਿੱਚ ਐਮਐਲਏਜ਼ ਆ, ਉਹੀ ਗੱਲ ਮੈਂ ਕਰਨ ਲੱਗਾ ਤੇ ਸੱਤਾ ਨੂੰ ਕਿੱਦਾਂ ਲੋਕ ਡੈਫੀਨੇਸ਼ਨ ਦਿੰਦੇ ਆ, ਉਹਨਾਂ ਦੇ ਜਿਹੜੇ ਲੀਡਰ ਉਹ ਬਣਦੇ ਆ ਭੋਗਾਂ ਦੇ ਜਿਹੜਾ ਜਾਂਦਾ, ਵਿਆਹਾਂ 'ਚ ਘੁੰਮੀ ਜਾਂਦਾ, ਜਿਹਦੀ ਆਈਡੀਓਲੋਜੀ ਹੈ ਨਹੀਂ, ਵਿਚਾਰਧਾਰਾ ਤੇ ਨਹੀਂ ਗੱਲ ਕਰਦਾ, ਸੜਕਾਂ ਤੇ ਗੱਲ ਕਰੀ ਜਾਂਦਾ।
ਹੂੰ
ਪਰ ਜਿਹੜਾ ਇਹ ਡਿਫਰੈਂਸ ਹੈ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਸਮਝਣਾ ਪੈਣਾ ਕਿ ਜਿਹੜਾ ਲੀਡਰ ਯੂਨੀਵਰਸਿਟੀ ਤੋਂ ਪੜ੍ਹਿਆ ਨਾ, ਉਹ ਵਿਚਾਰਧਾਰਾ ਤੇ ਗੱਲ ਕਰਦਾ ਹੁੰਦਾ, ਤੇ ਅਗਲੀ ਪੰਜਾਹ ਸਾਲ ਦੀ ਜਿਹੜੀ ਸਾਡੀ ਨਸਲਾਂ ਆ ਰਹੀਆਂ, ਪੀੜ੍ਹੀ ਜਨਰੇਸ਼ਨ, ਉਹਦੇ ਰੋਡ ਮੈਪ ਤੈਅ ਕਰ ਰਿਹਾ ਹੁੰਦਾ ਤੇ ਮੈਂ ਜੇ ਵਿਧਾਨ ਸਭਾ 'ਚ ਬੋਲ ਰਿਹਾ ਨਾ, ਤਾਂ ਮੇਰੀ ਪੰਜਾਹ ਸਾਲ ਦੀ ਪੀੜ੍ਹੀ ਨੂੰ ਉਹਦਾ ਫਾਇਦਾ ਕੀ ਹੋਊਗਾ।
ਹੂੰ ਹੂੰ
ਜਿਹੜਾ ਲੀਡਰ ਇੰਸਟੀਚਿਊਟ ਦੇ ਵਿੱਚ ਪੜ੍ਹਿਆ ਹੁੰਦਾ ਆ, ਉੱਥੇ ਦੀ ਸਮੱਸਿਆਵਾਂ ਨੂੰ, ਪੰਜਾਬ ਦੀ ਸਮੱਸਿਆਵਾਂ ਨੂੰ ਸਮਝਦਾ ਹੁੰਦਾ।
ਹੂੰ ਹੂੰ ਹੂੰ
ਜਿਹੜਾ ਲੀਡਰ ਪਰਿਵਾਰਵਾਦ ਜਾਂ ਜਿਹੜਾ ਤੁਹਾਨੂੰ ਮੈਂ ਦੱਸ ਕੇ ਹਟਿਆ, ਵਿਆਹ ਸ਼ਾਦੀ ਭੋਗ, ਥਾਣੇ ਕਚਹਿਰੀਆਂ ਦੀਆਂ ਲੜਾਈਆਂ ਛੁਡਾ ਲੀਆਂ ਪਵਾ ਲੀਆਂ, ਉਹਨਾਂ ਚੋਂ ਬਣਦੇ ਆ, ਉਹ ਕਦੇ ਵੀ ਪੰਜਾਬ ਦੇ ਸੁਹਿਰਦ ਜਿਹੜੇ ਮੁੱਦੇ ਉਹਨਾਂ ਨੂੰ ਡਿਸਕਸ ਨਹੀਂ ਕਰ ਪਾਉਂਦੇ।
ਹੂੰ ਹੂੰ ਕੀ ਮੰਨਦੇ ਹੋ ਤੁਸੀਂ ਪੰਜਾਬ ਦੇ ਲੀਡਰ ਘੱਟ ਪੜ੍ਹੇ?
ਤੁਹਾਨੂੰ ਪਤਾ ਹੀ ਆ, ਆਪਣੇ ਦਾ ਪੁਰਾਣਾ ਇਤਿਹਾਸ ਦੇਖੀਏ, ਅਕਾਲੀ ਦਲ ਦੇ ਸਰਕਾਰ ਸਮੇਂ ਵੀ ਇੱਕ ਅਨਪੜ੍ਹ ਜਿਹੜੇ ਲੀਡਰ ਹੁੰਦੇ ਸੀਗੇ, ਉਹਨਾਂ ਨੂੰ ਐਜੂਕੇਸ਼ਨ ਮਿਨਿਸਟਰ ਲਾ ਦਿੰਦੇ ਸੀਗੇ।
ਹੂੰ ਹੂੰ ਹੂੰ
ਅੱਜ ਵੀ ਪੰਜਾਬ ਦੇ ਵਿੱਚ ਜਿਹੜੇ ਬਹੁਤੇ ਲੀਡਰ ਆ, ਉਹ ਗਲੀਆਂ ਦੀ ਸਾਡੀਆਂ ਸੜਕਾਂ ਪੱਕੀਆਂ ਹੋ ਰਹੀਆਂ ਆ, ਇਸ ਤਰ੍ਹਾਂ ਦੀ ਰਾਜਨੀਤੀ ਜਦੋਂ ਗੱਲ ਕਰਦੇ ਆ ਜਾਂ ਪਰਚੇ ਛੁਡਾ ਲਏ ਪਵਾ ਲਏ, ਪੜ੍ਹਨਾ ਲਿਖਣਾ ਇਕੱਲੀ ਐਜੂਕੇਸ਼ਨ ਲੈਣਾ ਵੀ ਹੱਲ ਨਹੀਂ ਹੈਗਾ।
ਹੂੰ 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 ਹੂੰ
ਤੁਹਾਡਾ ਬੌਧਿਕ, ਸੱਭਿਆਚਾਰਕ, ਸਮਾਜਿਕ ਜਿਹਦੀ ਕੋਈ ਨੌਲੇਜ ਆ, ਉਹਨੂੰ ਅਸੀਂ ਪੜ੍ਹਿਆ ਲਿਖਿਆ।
ਹੂੰ
ਜਿਹੜਾ ਤਾਂ ਤੁਸੀਂ ਜਦੋਂ ਕੋਈ ਗੱਲ ਕਰ ਰਹੇ ਹੋ ਨਾ, ਸਾਡੇ ਲੀਡਰਸ ਆ ਜਿਹੜੇ, ਜੇ ਹੁਣ ਉਹਨਾਂ ਦੀ ਇਕੱਲੇ ਇਕੱਲੇ ਤੁਸੀਂ ਦੇਖੋ, ਇਹਨਾਂ ਦੀਆਂ ਇੰਟਰਵਿਊ ਚੈੱਕ ਕਰੋ, ਜਾਂ ਸੌ ਚੋਂ ਅੱਜ ਦੀ ਡੇਟ ਦੇ ਵਿੱਚ ਸੌ ਚੋਂ ਜਿਹੜੇ ਦਸ ਪਰਸੈਂਟ ਜਿਹੜੇ ਲੀਡਰ ਆ ਪੰਜਾਬ ਦੇ, ਚਾਹੇ ਉਹ ਕਿਸੇ ਵੀ ਪਾਰਟੀ ਦੇ, ਉਹ ਕਿਸੇ ਟੌਪਿਕ ਤੇ ਗੱਲ ਕਰ, ਸਾਨੂੰ ਪਤਾ ਲੱਗਦਾ ਕਿ ਯਾਰ ਸਾਡੀ ਪੀੜ੍ਹੀਆਂ ਦਾ ਇਤਿਹਾਸ ਲਿਖ ਰਹੇ ਆ।
ਹੂੰ
ਤਾਂ ਨੱਬੇ ਪਰਸੈਂਟ ਦੇ ਲਾਗੇ ਛਾਗੇ ਉਹ ਉੱਥੇ ਹੀ ਬੈਠੇ ਆ।
ਹੂੰ
ਉਹੀ ਗੱਲਾਂ, ਉਹ ਮੇਰੇ ਨਾਲ ਰਲ ਜਾਵੇ, ਉਹ ਉਹਨਾਂ ਰਲ ਜਾਵੇ, ਉਹਦੇ ਜਿਹੜੇ ਅਹ, ਬੰਦੇ ਜਿਹੜੇ ਆ ਛੁਡਾ ਦੋ, ਉਹਦੇ ਪਾ ਦੋ।
ਹੂੰ
ਜਦੋਂ ਇਸ ਤਰੀਕੇ ਦੇ ਲੋਕ ਬੈਠੇ ਆ ਤਾਂ ਤੁਸੀਂ ਉਹਨੂੰ ਅਨਪੜ੍ਹ ਹੀ ਕਹੋਗੇ, ਕੋਈ ਵੀ ਸਿਆਣਾ ਬੰਦਾ ਉਹਨੂੰ ਪੜ੍ਹਿਆ ਲਿਖਿਆ ਲੀਡਰ ਨਹੀਂ ਕਹੂਗਾ।
ਤੇ ਪਰ ਅੱਜ ਦੇ ਲੀਡਰ ਤੇ ਕਹਿੰਦੇ ਵੋਟਾਂ ਹੀ ਇਸ ਤਰ੍ਹਾਂ ਨਾਲ ਮਿਲਦੀ।
ਤੇ ਉਹੀ ਤਾਂ ਗੱਲ ਆ ਨਾ ਕਿ ਇਹ ਹਾਲ ਵੀ ਤਾਂ ਇਹੀ ਆ ਨਾ ਫਿਰ।
ਹੂੰ ਹੂੰ
ਹਾਲ ਵੀ ਕੋਈ ਬਹੁਤੇ ਵਧੀਆ ਨਹੀਂ। ਜੇ ਸਾਡੇ ਲੋਕ ਜਾਂ ਸਾਡੇ ਲੀਡਰ ਜਿਹੜੇ ਆ ਬੈਠੇ ਵਧੀਆ ਤਰੀਕੇ ਨਾਲ ਕੰਮ ਕਰਦੇ ਹੋਣ, ਲੋਕਾਂ ਨੂੰ ਸੜਕ ਤੇ ਕੀ ਆਉਣ ਦੀ ਲੋੜ ਆ?
ਹੂੰ
ਜੋ ਲੋਕ ਤੁਸੀਂ ਵਿਵਸਥਾ ਲਈ ਲੜ ਰਹੇ ਹੋ ਤੇ ਸਾਡੇ ਦੇਸ਼ ਦੀ ਵਿਵਸਥਾ ਵਧੀਆ ਬਣੀ ਰਹੇ।
ਹੂੰ
ਹੁਣ ਜਦੋਂ ਐਜੀਟੇਸ਼ਨ ਹੁੰਦਾ, ਇਹਦਾ ਮਤਲਬ ਕਿ ਤੁਹਾਡੇ ਲੀਡਰ ਨਹੀਂ ਵਧੀਆ, ਤੁਹਾਡੀ ਆਵਾਜ਼ ਸਹੀ ਤਰੀਕੇ ਨਾਲ ਨਹੀਂ ਚੱਕ ਰਹੇ, ਤਾਂ ਹੀ ਲੋਕ ਸੜਕਾਂ ਤੇ ਆਉਂਦੇ ਆ।
ਹੂੰ ਇਸ ਦਾ ਮਤਲਬ ਲੀਡਰ ਅੱਜ ਇੱਥੇ ਘੱਟ ਗਿਣਤੀ ਦੇ ਵਿੱਚ ਦਿਖਾਈ ਮਿਲਿਆ।
ਉਹ ਤਾਂ ਉਹਦਾ ਮੈਂ ਤੁਹਾਨੂੰ ਰੀਜ਼ਨ ਦੱਸਦਾ, ਜਿਹੜਾ ਬੰਦਾ ਯੂਨੀਵਰਸਿਟੀਆਂ 'ਚ ਪੜ੍ਹਿਆ ਉਹ ਆਂਦਾ, ਜਿਹੜੇ ਨਹੀਂ ਆਂਦੇ, ਜਿਹਨਾਂ ਦੀ ਜ਼ਮੀਰ ਨਹੀਂ ਹੈ, ਛੋੜੇ ਲਾਲਚਾਂ 'ਚ ਫਸੇ ਹੋ ਆ ਜਾਂ ਸੱਤਾ ਦੇ ਵਿੱਚ ਕੁਝ ਫਾਇਦੇ ਲੈਣੇ ਹੁੰਦੇ ਉਹਨਾਂ ਨੇ।
ਹੂੰ ਅੱਜ ਕੁਲਜੀਤ ਨਾਗਰਾ ਵੀ ਪਹੁੰਚੇ ਹੋਏ, ਭਾਨਾ ਸਿੱਧੂ, ਲੱਖਾ ਸਿਧਾਣਾ ਸਾਰੇ ਪਹੁੰਚੇ ਹੋਏ।
ਸਾਰੇ ਬਹੁਤ ਸਾਰੇ ਆ, ਮੋਸਟਲੀ ਸਾਰੇ। ਮੈਂ ਪੋਲੀਟੀਕਲ, ਤੁਸੀਂ ਪੋਲੀਟੀਕਲ ਬੰਦਿਆਂ ਦੀ ਗੱਲ ਕੀਤੀ ਤਾਂ ਉਹ ਸਾਰੇ ਹੀ ਪਾਰਟੀਆਂ ਦੇ ਕੁਝ ਨੁਮਾਇੰਦੇ ਜਿਹੜੇ ਇਸ ਯੂਨੀਵਰਸਿਟੀ ਤੋਂ ਪੜ੍ਹ ਕੇ ਗਏ ਆ, ਉਹ ਜ਼ਰੂਰ ਪਹੁੰਚੇ ਆ।
ਹੂੰ
ਉਹ ਉਹਦੇ ਵਿੱਚ ਆਪ ਦੇ ਵੀ ਬੰਦੇ ਆਏ ਆ, ਕਾਂਗਰਸ ਦੇ ਵੀ ਆਏ ਆ, ਅਕਾਲੀ ਦਲ ਦੇ ਵੀ ਆਏ ਆ, ਇਦਾਂ ਦੀ ਗੱਲ ਨਹੀਂ ਹੈਗੀ।
ਹੂੰ
ਪਰ ਜਿਹੜੇ ਨਹੀਂ ਇਹਨਾਂ ਯੂਨੀਵਰਸਿਟੀ ਤੋਂ ਪੜ੍ਹ ਨਹੀਂ ਆਣਗੇ, ਉਹਨਾਂ ਨੂੰ ਪਤਾ ਹੀ ਨਹੀਂ।
ਹੂੰ ਪਰ ਚਾਹੀਦਾ ਤਾਂ ਇਹ ਸੀ ਕਿ ਸੱਤਾ ਧਿਰ ਦੇ ਜਿੰਨੇ ਵੀ ਐਮਐਲਏ ਸੀ ਸਾਰਿਆਂ ਨੂੰ ਆਉਣਾ ਬਣਦਾ ਸੀ।
ਸੱਤਾ ਕੀ, ਵਿਰੋਧੀ ਧਿਰ ਦੇ ਸਾਰਿਆਂ ਨੂੰ ਆਉਣਾ ਚਾਹੀਦਾ ਸੀ।
ਹੂੰ
ਸੱਤਾ ਦੇ ਸੱਤਾ ਦੀ ਜ਼ਿੰਮੇਵਾਰੀ ਤਾਂ ਬਣਦੀ ਹੈ, ਪਰ ਵਿਰੋਧੀ ਦੀ ਉਤੋਂ ਜ਼ਿਆਦਾ ਜ਼ਿੰਮੇਵਾਰੀ ਬਣਦੀ ਆ।
ਹੂੰ ਹੂੰ ਜਿਹੜੇ ਕਹਿੰਦੇ ਆ ਸੈਂਟਰ ਸਰਕਾਰ ਸੀ ਸਾਡੀ ਆ।
ਉਹਦੇ ਵਿੱਚ ਤੁਸੀਂ ਸੈਂਟਰ ਸਰਕਾਰ ਨਾਲ ਉਹੀ ਤਾਂ ਕਹਿੰਦਾ, ਜਿਹੜਾ ਵੀ ਕਾਂਗਰਸ ਦੇ ਵਿੱਚ ਆ ਜਾਂ ਆਪਣੇ ਹੋਰ ਅਕਾਲੀ ਦਲ ਆ ਜਾਂ ਹੋਰ ਜਿੰਨੀਆਂ ਵੀ ਪਾਰਟੀਆਂ ਹੈਗੀਆਂ ਆ, ਸਾਰਿਆਂ ਨੂੰ ਇੱਥੇ ਹੋਣਾ ਚਾਹੀਦਾ ਸੀ।
ਹੂੰ
ਉਹ ਇੱਕ ਪਾਰਟੀ ਦਾ ਨਹੀਂ ਰੌਲਾ, ਪੰਜਾਬ ਸਾਂਝਾ।
ਹੂੰ
ਇੱਥੇ ਜਿਹੜੇ ਬੱਚੇ ਪੜ੍ਹਦੇ ਸਾਰੇ ਹੀ ਅਮੀਰ ਗਰੀਬ ਹਰ ਧਰਮ ਨਸਲ ਦੇ ਲੋਕ ਪੜ੍ਹਦੇ ਆ।
ਹੂੰ
ਭਵਿੱਖ ਸਾਰਿਆਂ ਦਾ ਤੈਅ ਹੋਣਾ, ਸਾਰੇ ਉੱਥੇ ਹੋਣਾ ਚਾਹੀਦਾ ਸੀ।
ਹੂੰ
ਪਰ ਜੇ ਨਹੀਂ ਹੋਊਗਾ, ਸਟੂਡੈਂਟ ਲੜ ਰਹੇ ਆ।
ਹੂੰ
ਅੱਜ ਜਿਹੜੇ ਸੈਨੇਟਰ ਦੀ ਲੜਾਈ ਹੈ, ਉਹ ਸਾਰੇ ਸੈਨੇਟਰ ਹੈ ਹੀ ਨਹੀਂ ਸੀ ਉੱਥੇ, ਅੱਜ ਵੀ ਨਹੀਂ ਸੀਗੇ।
ਹੂੰ ਹੂੰ
ਪਰ ਲੜਾਈ ਤਾਂ ਵਿਦਿਆਰਥੀਆਂ ਨੇ ਲੜੀ ਆ, ਉਹ ਚਾਹੇ ਉਹ ਐਕਸ ਸਟੂਡੈਂਟ ਸੀਗੇ ਯੂਨੀਵਰਸਿਟੀ, ਚਾਹੇ ਪ੍ਰੈਜ਼ੈਂਟ ਸਟੂਡੈਂਟ ਸੀਗੇ, ਉਹਨਾਂ ਨੇ ਲੜੀ ਆ।
ਹੂੰ
ਪਰ ਮੈਂ ਧੰਨਵਾਦ ਵੀ ਕਰਦਾ ਸਾਰੇ ਸਟੂਡੈਂਟ ਦਾ, ਚਾਹੇ ਜਿਹੜੇ ਵੀ ਆਏ ਆ, ਚਾਹੇ ਕਿਸੇ ਨੇ ਥੋੜਾ ਯੋਗਦਾਨ ਦਿੱਤਾ ਚਾਹੇ ਬਹੁਤਾ ਦਿੱਤਾ, ਪਰ ਇੱਕ ਸੋਚ ਤਾਂ ਬਣਾ ਕੇ ਰੱਖੀ ਨਾ ਵੀ ਸਾਡੀ ਯੂਨੀਵਰਸਿਟੀ ਬਚਣੀ ਚਾਹੀਦੀ ਹੈ।
ਸੋ ਹੂੰ ਹੂੰ ਜਦੋਂ ਚੋਣਾਂ ਹੋਣੀਆਂ ਹੋਈਆਂ ਤਾਂ ਸਾਰੇ ਅੱਡੋ ਅੱਡੀ ਆਪੋ ਆਪਣੀਆਂ ਪਾਰਟੀਆਂ ਦੇ ਦਮਕਾ ਮਾਰਨ।
ਉਹਦੇ ਲਈ ਸਾਰਿਆਂ ਨੇ ਕੰਮ ਕੀਤਾ। ਉਹ ਤਾਂ ਹੈ ਹੀ ਆ।
ਹੂੰ
ਉਹ ਦੇਖੋ, ਇੱਥੇ ਤੁਹਾਨੂੰ ਦੱਸਿਆ ਸੀ ਕਿ ਜਦੋਂ ਮੈਂ ਉਹੀ ਗੱਲ ਕਰ ਮੈਂ ਉਹੀ ਗੱਲ ਜਿਹੜੀ ਸਟਾਰਟਿੰਗ 'ਚ ਕੀਤੀ ਸੀ ਤੇ ਅੱਗੇ ਇੱਥੇ ਨਿਰੋਲ ਵਿਦਿਆਰਥੀ ਵਿੰਗ ਹੁੰਦੇ ਸੀ, ਜਿਹੜੇ ਅੱਜ ਵੀ ਸਟੇਜਾਂ ਦੇ ਲਈ ਕਿਹੜੇ ਲੀਡਰ ਬੋਲ ਕੇ ਗਏ ਜਾਂ ਸਟੂਡੈਂਟ ਜਥੇਬੰਦੀਆਂ ਲੀਡਰ ਬੋਲ ਕੇ ਗਏ ਨਾ, ਦੋ ਹਜ਼ਾਰ ਬਾਰਾਂ ਤੇਰਾਂ ਚ ਇਹਨਾਂ ਨੇ ਹੀ ਕੰਡੇ ਬੀਜੇ ਸੀਗੇ।
ਯੂਨੀਵਰਸਿਟੀ ਦੇ ਵਿੱਚ ਚੋਣਾਂ ਹੋਣੀ, ਇਲੈਕਸ਼ਨ ਹੋਇਆ। ਹੂੰ ਹੂੰ
ਇਹਨਾਂ ਨੇ ਹੀ ਉਹ ਯੂਨੀਵਰਸਿਟੀਆਂ ਦੇ ਵਿੱਚ ਕੇਂਦਰੀਕਰਨ ਦੀ ਜਿਹੜੀ ਨੀਤੀ ਸਾਨੂੰ ਸਪੀਚਾਂ ਸੁਣਾਈਆਂ ਤੇ ਅਸੀਂ ਜੀ ਸੈਂਟਰ ਜਿਹੜੀ ਯੂਨੀਵਰਸਿਟੀ ਦਾ ਸਟੇਟਸ ਇਹ ਬਣਾਵਾਂਗੇ, ਉਹਨਾਂ ਨੇ ਹੀ ਐਨ ਐਸ ਯੂ ਆਈ ਵਰਗੀਆਂ ਜਾਂ ਹੋਰ ਜਿਹੜੀ ਵੀ ਮੈਂ ਨਾਮ ਨਿਊਟਰਲ ਹੋ ਕੇ ਗੱਲ ਕਰਦਾ ਮੈਂ, ਤੇ ਇਹਨਾਂ ਨੇ ਹੀ ਏਬੀਵੀਪੀ ਵੱਲੋਂ ਸਾਰਿਆਂ ਨੇ ਇਹੀ ਧਰ ਆਪਣੇ ਜਿਹੜੇ ਵੋਟਾਂ ਦੇ ਸਮੇਂ ਮੈਮੋਰੈਂਡਮ ਦੇ ਵਿੱਚ ਸਪੈਸ਼ਲ ਲਾਈਨ ਲਿਖੀ ਹੁੰਦੀ ਸੀਗੀ ਤੇ ਇਹਦਾ ਕੇਂਦਰੀਕਰਨ ਕੀਤਾ ਜਾਵੇ ਤੇ ਸਾਨੂੰ ਫਾਇਦਾ ਹੋਊਗਾ।
ਹੂੰ ਹੂੰ
ਪਰ ਹੁਣ ਇਹਨਾਂ ਨੂੰ ਪਤਾ ਲੱਗਾ ਉਹ ਫਾਇਦਾ ਜਦੋਂ ਕੇਂਦਰੀ ਜਦੋਂ ਕੇਂਦਰੀਕਰਨ ਆਉਣਾ, ਤੁਹਾਨੂੰ ਥੋੜਾ ਪੁੱਛਣਾ ਅਗਲਿਆਂ ਨੇ, ਫਿਰ ਅਗਲੇ ਉੱਥੋਂ ਲਿਖ ਕੇ ਭੇਜੋਗੇ ਆਹ ਲਾਗੂ ਕਰ ਦਿਓ।
ਹੂੰ
ਉਹ ਉਹਨਾਂ ਨੂੰ ਅੱਜ ਅਹਿਸਾਸ ਹੋਇਆ ਤੇ ਸਾਡੇ ਤੋਂ ਵੀ ਗਲਤੀਆਂ ਹੋਈਆਂ ਤਾਂ ਬਣਦੇ ਆ। ਪਰ ਸਰ ਦੇਖੋ, ਇਹ ਵੀ ਦੇਖਣਾ ਹੁੰਦਾ ਨਾ, ਜਦੋਂ ਹੁਣ ਇਹ ਮੁੱਦਾ ਕਿਸੇ ਇੱਕ ਪੋਲੀਟੀਕਲ ਪਾਰਟੀ ਦਾ ਨਹੀਂ ਹੈਗਾ, ਗਲਤੀਆਂ ਹੋਈਆਂ ਸਾਰਿਆਂ ਤੋਂ ਹੋਈਆਂ, ਉਹਨੂੰ ਤੁਸੀਂ ਇੱਕ ਪਲੇਟਫਾਰਮ ਤੇ ਰੱਖ ਸਕਦੇ ਆ ਜੀ।
ਹੂੰ
ਆਪਾਂ ਵੀ ਹੁਣ ਤੁਹਾਨੂੰ ਡਿਸਕਸ ਕੀਤਾ ਤੇ ਇਹੀ ਸਟੂਡੈਂਟਸ ਜਿਹੜੇ ਉੱਥੇ ਬੈਠੇ ਧਰਨੇ ਲਾ ਕੇ, ਇਹਨਾਂ ਨੇ ਹੀ ਇਹ ਅੱਗ ਲਾਈ ਸੀਗੀ ਪਹਿਲਾਂ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਸ਼ੁਰੂਆਤ ਇਹਨਾਂ ਨੇ ਹੀ ਕੀਤੀਆਂ ਸੀਗੀਆਂ।
ਹੂੰ
ਤੇ ਜਿਹੜਾ ਇਹ ਧਰਨੇ ਦਾ ਮੁੱਦਾ ਜਿਹੜਾ ਉਸ ਬੱਚੇ ਦਾ ਨਾ, ਜਿਹੜਾ ਤੁਸੀਂ ਕੁਐਸਚਨ ਪੁੱਛਿਆ, ਉੱਥੇ ਸਾਰਿਆਂ ਲਈ ਓਪਨ ਹੋਣਾ ਚਾਹੀਦਾ ਸੀ, ਕਿਉਂਕਿ ਉਹ ਮੈਂ ਤਾਂ ਇਹ ਕਹੂੰਗਾ ਕਿ ਜਦੋਂ ਇਹ ਧਰਨੇ ਲੱਗਦੇ ਸਾਰਿਆਂ ਦੇ ਸਾਂਝੇ ਹੁੰਦੇ ਆ, ਉੱਥੇ ਤੁਸੀਂ ਆਪਣੀ ਗੱਲ ਕਿਸੇ ਮੰਚ ਦੇ ਜ਼ਰੀਏ ਰੱਖ ਸਕਦੇ ਆ।
ਹੂੰ
ਪਰ ਆਪਾਂ ਜੇ ਇਸ ਤਰੀਕੇ ਨਾਲ ਟਾਰਗੇਟ ਦੀ ਪਾਲਿਸੀ ਖੇਲਣ ਲੱਗ ਪਏ, ਟਾਰਗੇਟ ਦੀ ਪਾਲਿਸੀ ਖੇਲਣ ਲੱਗ ਪਏ, ਉਹਦੇ ਨਾਲ ਕੀ ਆ, ਫਿਰ ਲੋਕਾਂ ਨੇ ਇੱਥੇ ਆਣਾ ਹੀ ਨਹੀਂ। ਉਹਨਾਂ ਨਾਲ ਇਹਦਾ ਆਪਣੇ ਪੋਲੀਟੀਕਲ ਇੰਟਰਸਟ ਲਈ ਬੈਠੇ। ਅੱਜ ਵੀ ਉੱਥੇ ਕਈ ਬੰਦੇ ਗੱਲਾਂ ਕਰਦੇ ਸੀ, ਜਿਹੜੇ ਵੀ ਸਟੇਜ ਹੋਲਡਰ ਆ ਜਾਂ ਥੱਲੇ ਬੈਠੇ ਜਿਹੜੇ ਸਿਸਟਮ ਚਲਾ ਰਹੇ ਸੀ, ਬੱਚੇ ਕੀ ਕਹਿੰਦੇ ਜੀ, ਕਹਿੰਦੇ ਇਹ ਤਾਂ ਜੀ ਪੋਲੀਟੀਕਲ ਏਜੰਡੇ ਸੈੱਟ ਕਰਨ ਨੂੰ ਬੈਠੇ, ਵਾਰ-ਵਾਰ ਹਰ ਧੜਾ ਏਦਾਂ ਗੱਲਾਂ ਕਰ। ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ।
ਯੂਨੀਵਰਸਿਟੀ ਉਹਦਾ ਜਿਹੜਾ ਅੱਜ ਦਾ ਪ੍ਰੋਟੈਸਟ ਸੀ ਜਾਂ ਭਵਿੱਖ ਦੇ ਜਿਹੜੀ ਨੀਤੀਆਂ ਆ, ਉਹ ਸਾਰਿਆਂ ਦੀਆਂ ਸਾਂਝੀਆਂ ਆ, ਸਾਰਿਆਂ ਦੇ ਬੱਚੇ ਪੜ੍ਹਨੇ ਉੱਥੇ, ਸਾਰਿਆਂ ਦੇ ਨਿਆਣਿਆਂ ਨੇ ਇੱਥੋਂ ਪੜ੍ਹ ਕੇ ਵੱਡੇ ਅਫਸਰ ਬਣਨਾ, ਇਹ ਸਾਰਿਆਂ ਸਾਂਝਾ ਮੁੱਦਾ।
ਪਰ ਸਾਰਿਆਂ ਨੂੰ ਆਉਣ ਲਈ ਮੈਸੇਜ ਦੇ ਦਿੱਤਾ ਗਿਆ ਸੀ, ਪਰ ਅੱਜ ਕਿੰਨੇ ਲੀਡਰ ਪਹੁੰਚੇ, ਸਵਾਲ ਇਹ ਹੈ ਨਾ। ਉਸ ਦਿਨ ਦੋ ਮੰਤਰੀ, ਉਹਨਾਂ ਦੇ ਮੰਤਰੀ ਆਉਂਦੇ ਆ, ਉਸ ਤੋਂ ਬਾਅਦ ਨਜ਼ਰ ਤੱਕ ਨਹੀਂ ਆਏ, ਅੱਜ ਕਿੰਨੇ ਆਏ, ਸਵਾਲ ਇੱਥੇ।
ਉਹ ਤਾਂ ਸਰਕਾਰ ਦਾ ਕੁਐਸਚਨ ਆ ਤੇ ਸਰਕਾਰ ਦੇ ਜਦੋਂ ਇਹ ਮੈਸੇਜ ਆਇਆ ਉਹਨਾਂ ਨੂੰ ਆਉਣਾ ਚਾਹੀਦਾ ਸੀ।
ਹੂੰ।
ਜੇ ਨਹੀਂ ਆਏ ਉਹਨਾਂ ਦੀ ਸਭ ਤੋਂ ਵੱਡੀ ਨਲਾਇਕੀ ਆ, ਤੇ ਜੇ ਉਹ ਉਹਨਾਂ ਨੇ ਨਹੀਂ ਆਏ ਇਹ ਵਧੀਆ ਆ।
ਹੂੰ। ਹੂੰ।
ਉਹ ਅੱਜ ਇਹ ਵੀ ਇੱਕ ਮੈਸੇਜ ਚਲੇਗਾ, ਜਿਸ ਹਿਸਾਬ ਦੇ ਨਾਲ ਬੱਚੇ ਜਾਗਰੂਕ ਹੋ ਰਹੇ ਨਾ, ਤੇ ਆਉਣ ਵਾਲੇ ਪੰਜਾਂ ਦਸਾਂ ਸਾਲਾਂ ਨੂੰ ਖਤਰਾ ਇਹਨਾਂ ਦੀ ਕੁਰਸੀਆਂ ਨੂੰ ਹੀ ਹੋਣਾ। ਨਾ ਉਹ ਵਧੀਆ ਗੱਲ ਹੁੰਦੀ ਆ।
ਹੂੰ।
ਜੇ ਨਹੀਂ ਆਉਂਦੇ ਨਾ, ਤੁਸੀਂ ਦਸ ਕੁ ਸਾਲ ਰੁਕੋ, ਦਸ ਪੰਦਰਾਂ, ਇਸ ਦੇਸ਼ ਦਾ ਸਿਸਟਮ ਨੈਰੇਟਿਵ ਚੇਂਜ ਹੋਣਾ।
ਹੂੰ।
ਉਦੋਂ ਜਿਹੜੇ ਜਿੰਨੇ ਵੀ ਜਿਹੜੇ ਰੋਡਾਂ ਦੀਆਂ ਗੱਲਾਂ ਕਰਦੇ ਪਏ ਆ, ਭੋਗਾਂ ਦੀਆਂ ਗੱਲਾਂ ਕਰਦੇ ਆ, ਵਿਆਹ ਸ਼ਾਦੀਆਂ 'ਚ ਘੁੰਮ ਰਹੇ ਲੀਡਰ, ਉਹਨਾਂ ਦੀ ਵਿਵਸਥਾ ਚੇਂਜ ਕਰਨ ਵਾਲੀ ਜਨਰੇਸ਼ਨ ਇਸ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਉਪਜ ਰਹੀ ਆ।
ਹੂੰ।
ਤੁਸੀਂ ਦਸ ਪੰਦਰਾਂ ਸਾਲ 'ਚ ਦੇਖ ਲਓ, ਸਿਸਟਮ ਖਤਮ ਕਰਨਗੇ ਇਹਨਾਂ ਦਾ। ਉਹ ਵਧੀਆ ਗੱਲ ਆ, ਨਹੀਂ ਆਉਂਦੇ ਉਹ ਸਿਸਟਮ ਤੋਂ ਦੂਰ ਹੀ ਰਹਿਣਗੇ ਫਿਰ, ਕਿਉਂਕਿ ਜਿੱਥੋਂ ਤੁਸੀਂ ਇਸ ਦੇਸ਼ ਦੇ ਵਿੱਚੋਂ ਜਿੱਥੋਂ ਇੱਕ ਕਹਿ ਲਓ ਕਿ ਇੱਕ ਇੱਕ ਏਦਾਂ ਦੀ ਮਸ਼ੀਨ ਹੈ, ਇੱਥੋਂ ਪ੍ਰੋਡਕਟ ਪੈਦਾ ਹੋਊਗਾ ਜਿਹਨੂੰ ਵਰਲਡ ਐਕਸੈਪਟ ਕਰਦਾ ਆ, ਤੁਸੀਂ ਉਹਨੂੰ ਇਗਨੋਰ ਕਰਦੇ ਆ ਨਾ, ਤਾਂ ਤੁਹਾਨੂੰ ਇਹਨਾਂ ਨੇ ਇਗਨੋਰ ਕਰਨ ਦੇ ਲਈ ਨਾ, ਜਿੱਦਾਂ ਤੁਹਾਡੇ ਹਲਕੇ ਚ ਪਾ ਲਓ, ਤੁਹਾਡੀ ਕਿਸੇ ਜਥੇਬੰਦੀ ਚੋਂ ਪੜ ਗਏ, ਤੁਹਾਨੂੰ ਫਰੈਸ਼ ਕਰ ਦੇਣਾ ਉਹਨਾਂ ਨੇ।
ਹੂੰ। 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 ਹੂੰ।
ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਦਾ ਇਤਿਹਾਸ ਰਿਹਾ, ਜਿੱਦਾਂ ਕਹਿੰਦੇ ਕਿ ਸਿੱਖਿਆ ਸ਼ੇਰਨੀ ਦਾ ਦੁੱਧ ਹੈ, ਜੋ ਪੀਏਗਾ ਦਹਾੜੇਗਾ।
ਹੂੰ।
ਜਿਹੜੇ ਲੋਕ ਪੜ੍ਹ ਰਹੇ ਆ ਨਾ, ਉਹ ਇਕੱਲੇ ਇੱਕ ਵਿਦਿਆਰਥੀ ਦੀ ਭਾਵਨਾ ਨਹੀਂ ਹੈਗੀ। ਜਿਹਨੂੰ ਵੀ ਮੌਕਾ ਮਿਲੂਗਾ, ਜਦੋਂ ਵੀ ਮੌਕਾ ਮਿਲੂਗਾ, ਪੰਜਾਬ ਦਾ ਹਰ ਸਟੂਡੈਂਟ ਇਸ ਤਰ੍ਹਾਂ ਬੋਲਦਾ ਹੀ ਰਹੂਗਾ ਤੇ ਬੋਲਦਾ ਹੀ ਆਇਆ। ਇਹ ਪੰਜਾਬ ਯੂਨੀਵਰਸਿਟੀ ਦਾ ਤੇ ਪੰਜਾਬ ਦਾ ਇਤਿਹਾਸ ਆ, ਉਹ ਕਦੇ ਚੁੱਪ ਹੋ।